ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੂਰੀ ਦੁਨੀਆ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕਈ ਥਾਵਾਂ ਤੇ ਦੇਸ਼ ਦੇ ਵਿੱਚ ਪਹਿਲਾਂ ਪ੍ਰਭੂ ਭਗਵਾਨ ਸ਼੍ਰੀ ਰਾਮ ਜੀ ਦੀ ਰਾਮਲੀਲਾ ਖੇਡੀ ਜਾਂਦੀ ਹੈ, ਉਸ ਤੋਂ ਬਾਅਦ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪਹਿਲੇ ਨਵਰਾਤੇ ਨੂੰ ਘਰਾਂ ਦੇ ਵਿੱਚ ਜਿਉਂ ਬੀਜੇ ਜਾਂਦੇ ਨੇ ਅਤੇ ਦੁਸਹਿਰੇ ਵਾਲੇ ਦਿਨ ਜਿੱਥੇ ਵੀ ਦੁਸਹਿਰੇ ਦਾ ਤਿਉਹਾਰ ਹੋਵੇ, ਉਹ ਜਿਉਂ ਉੱਥੇ ਚੜ੍ਹਾਏ ਜਾਂਦੇ ਨੇ। ਇਸੇ ਤਰ੍ਹਾਂ ਬਰਨਾਲਾ ਜ਼ਿਲ੍ਹੇ ਦੇ ਤਪਾ ਸ਼ਹਿਰ ਅੰਦਰ ਦੋ ਅਕਤੂਬਰ ਨੂੰ ਦੁਸਹਿਰੇ ਦਾ ਤਿਉਹਾਰ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਸੰਬੰਧ ਵਿੱਚ ਧੂਰੀ ਤੋਂ ਬਹੁਤ ਹੀ ਪੁਰਾਣੇ ਕਲਾਕਾਰ ਮਨਜੀਤ ਧੂਰੀ ਆਪਣੇ ਸਾਥੀਆਂ ਨਾਲ ਪਿਛਲੇ ਕਈ ਸਾਲਾਂ ਤੋਂ ਰਾਮਲੀਲਾ ਦੁਸਹਿਰਾ ਕਮੇਟੀ ਤਪਾ ਵਿਖੇ ਦੁਸਹਿਰੇ ਦੇ ਤਿਉਹਾਰ ਮੌਕੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਬਣਾਉਂਦੇ ਨੇ। ਅਗਰਵਾਲ ਧਰਮਸ਼ਾਲਾ ਵਿੱਚ ਪਹੁੰਚੇ ਹੈ, ਪੁਤਲਿਆਂ ਨੂੰ ਬਣਾਇਆ ਜਾ ਰਿਹਾ ਹੈ। ਤੁਹਾਡੀ ਅਸੀਂ ਇਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਇਹਨਾਂ ਨੂੰ ਕਿੰਨਾ ਸਮਾਂ ਹੋ ਗਿਆ ਪੁਤਲੇ ਬਣਾਉਂਦੇ ਅਤੇ ਕਿਹੜੀ ਕਿਹੜੀ ਜਗ੍ਹਾ ਇਹ ਰਾਵਣ ਦੇ ਪੁਤਲੇ ਬਣਾਉਂਦੇ ਨੇ, ਰਾਵਣ ਮੇਘਨਾਥ ਦੇ, ਅਤੇ ਵੱਧ ਤੋਂ ਵੱਧ ਇਹਨਾਂ ਨੇ ਕਿੰਨਾ ਉੱਚਾ, ਚੌੜਾ, ਲੰਬਾ ਰਾਵਣ ਹੁਣ ਤੱਕ ਬਣਾਇਆ। ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪੁਤਲਿਆਂ ਦੇ ਬੁੱਤਾਂ ਨੂੰ ਤਿਆਰ ਕੀਤਾ ਜਾਂਦਾ ਹੈ, ਅਖਬਾਰ ਲਾਏ ਜਾਂਦੇ ਆ। ਪਹਿਲਾਂ ਬਾਂਸ ਲਿਆ ਕੇ ਉਹਨਾਂ ਨੂੰ ਕੱਟਿਆ ਜਾਂਦਾ ਇੱਕ ਸਾਰ ਕਰਕੇ, ਕਈ ਵਾਰ ਤਾਂ ਉਹਨਾਂ ਦੀ ਗਲਾਈ ਵੀ ਕੀਤੀ ਜਾਂਦੀ ਹੈ। ਗਲਾਈ ਕਿਉਂਕਿ ਕੰਮ ਬਹੁਤ ਮੁਸ਼ਕਲ ਹੈ, ਇਹ ਕਲਾਕਾਰੀ ਹਰ ਇੱਕ ਕੋਈ ਬੰਦਾ ਕਰ ਨਹੀਂ ਸਕਦਾ। ਸਾਡੇ ਨੇੜੇ ਤੇੜੇ ਧੂਰੀ ਸ਼ਹਿਰ ਦੇ ਵਿੱਚ ਹੀ ਮਨਜੀਤ ਕਾਫੀ ਲੰਮੇ ਸਮੇਂ ਤੋਂ ਦੁਸਹਿਰੇ ਮੌਕੇ ਬੁੱਤਾਂ ਨੂੰ ਤਿਆਰ ਕਰਨ ਆਉਂਦੇ ਨੇ। ਆ ਉਹਨਾਂ ਦੀ ਪੂਰੀ ਟੀਮ ਹੈ, ਜੋ ਪਹਿਲਾਂ ਬਾਂਸ ਨਾਲ ਉਹਨਾਂ ਦਾ ਢਾਂਚਾ ਤਿਆਰ ਕੀਤਾ ਗਿਆ, ਉਸ ਤੋਂ ਬਾਅਦ ਅਖਬਾਰ ਲਾਏ ਜਾਂਦੇ ਨੇ। ਅਖਬਾਰ ਲਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਉਹਨਾਂ ਦੀ ਡੈਂਟਿੰਗ ਪੇਂਟਿੰਗ ਕੀਤੀ ਜਾਂਦੀ ਹੈ। ਡੈਂਟਿੰਗ ਪੇਂਟਿੰਗ ਦਾ ਮਤਲਬ ਹੈ ਵੀ ਉਹਨਾਂ ਦਾ ਹਾਰ ਸ਼ਿੰਗਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਅਸਲੀ ਦਿੱਖ ਦਿੱਤੀ ਜਾਂਦੀ ਹੈ। ਆ ਤੁਸੀਂ ਦੇਖ ਰਹੇ ਹੋ, ਆਜ਼ਾਦ ਕਲਚਰ ਰਾਮਲੀਲਾ ਦੁਸਹਿਰਾ ਕਮੇਟੀ ਵੱਲੋਂ ਹਰ ਵਾਰ ਦੁਸਹਿਰੇ ਦੇ ਤਿਉਹਾਰ ਮੌਕੇ ਤਿੰਨ ਬੁੱਤ ਬਣਵਾਏ ਜਾਂਦੇ ਨੇ, ਜਿਸ ਦੇ ਵਿੱਚ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਬਣਾਏ ਜਾਂਦੇ ਨੇ। ਤੁਹਾਡੀ ਅਸੀਂ ਜਿਹੜੇ ਟੀਮ ਦੇ ਮੁਖੀ ਨੇ ਮਨਜੀਤ ਧੂਰੀ, ਉਹਨਾਂ ਨਾਲ ਗੱਲ ਵੀ ਕਰਵਾਵਾਂਗੇ, ਉਹਨਾਂ ਦੇ ਹੋਰ ਟੀਮ ਮੈਂਬਰਾਂ ਨਾਲ ਵੀ ਗੱਲ ਕਰਵਾਵਾਂਗੇ। ਉਹਨਾਂ ਵੱਲੋਂ ਆ ਤਿੰਨ ਬੁੱਤਾਂ ਦੀਆਂ ਧੜ ਤਿਆਰ ਕੀਤੇ ਗਏ ਨੇ। ਆ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਅਸੀਂ ਕਲੋਜ਼ ਕਰਕੇ ਵੀ ਦਿਖਾ ਦਿੰਦੇ ਹਾਂ। ਇਹ ਕੰਮ ਬਹੁਤ ਮੁਸ਼ਕਲ ਦਾ ਕੰਮ ਹੈ, ਕਿਉਂਕਿ ਵੱਡੀ ਤਾਂ ਗੱਲ ਇਹਦੇ 'ਚ ਇਹ ਹੈ ਵੀ ਇਹ ਕਲਾਕਾਰੀ ਦਿਖਦੀ ਹੈ, ਇਸ ਦੇ ਵਿੱਚ ਇਹ ਕਲਾਕਾਰੀ ਦਿਖਦੀ ਹੈ। ਆ ਇਹਨਾਂ ਦੀਆਂ ਬਾਹਾਂ ਜਾਂ ਲੱਤਾਂ ਆ ਗਈਆਂ ਬੁੱਤਾਂ ਦੀਆਂ, ਸਾਰਾ ਤੁਹਾਨੂੰ ਅਸੀਂ ਦਿਖਾਵਾਂਗੇ। ਪਰ ਤੁਹਾਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹਦੇ ਅਸੀਂ ਤੁਹਾਨੂੰ ਦੋ ਪਾਰਟ ਦਿਖਾਵਾਂਗੇ। ਇੱਕ ਤਾਂ ਅੱਜ ਤੁਹਾਨੂੰ ਪਾਰਟ ਦਿਖਾਵਾਂਗੇ, ਇੱਕ ਦੁਸਹਿਰੇ ਤੋਂ ਪਹਿਲਾਂ ਜਦੋਂ ਬਿਲਕੁਲ ਇਹ ਤਿੰਨੇ ਬੁੱਤ ਤਿਆਰ ਹੋ ਗਏ, ਉਦੋਂ ਤੁਹਾਨੂੰ ਅਸੀਂ ਇਹਨਾਂ ਦੀਆਂ ਅੰਤਮ ਛੋਹਾਂ ਦੇਣਗੇ ਜੋ, ਉਦੋਂ ਸਾਰੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਆ ਤੁਸੀਂ ਦੇਖ ਹੀ ਰਹੇ ਹੋ ਕਲਾਕਾਰੀ ਕੀਤੀ ਜਾ ਰਹੀ ਹੈ, ਅਖਬਾਰ ਲਾ ਰਹੇ ਲਾਏ ਜਾ ਰਹੇ ਨੇ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਬਣਾਉਂਦੇ ਤਾਂ ਪਹਿਲਾਂ ਬਹੁਤ ਸੀ ਬੁੱਤ, ਪਰ ਸਮਝ ਨਹੀਂ ਸੀ ਆਉਂਦਾ। ਮਨਜੀਤ ਧੂਰੀ ਬੁੱਤ ਬਣਾਉਣ ਦਾ ਮਾਹਰ ਹੈ ਅਤੇ ਇਹ ਤੋਂ ਇਹ ਵੀ ਪੁੱਛਾਂਗੇ ਵੀ ਦੁਸਹਿਰੇ 'ਤੇ ਜਦੋਂ ਤੁਸੀਂ ਬੁੱਤ ਬਣਾਉਂਦੇ ਹੋ ਤਾਂ ਇਸ ਤੋਂ ਇਲਾਵਾ ਹੋਰ ਨਾਲ ਨਾਲ ਕੀ ਕੰਮ ਕਰਦੇ ਹੋ। ਇਹ ਇਹਨਾਂ ਦੇ ਸਹਿਯੋਗੀ ਨੇ ਜੋ ਅਖਬਾਰਾਂ 'ਤੇ ਮਾਵਾ ਜਾਂ ਆਪਾਂ ਲੇਟੀ ਕਹਿ ਦਿੰਦੇ ਹਾਂ, ਲੇਟੀ ਲਾ ਕੇ ਇਹ ਤਿਆਰ ਕਰਦੇ ਨੇ। ਵੀ ਕਿੰਨੇ ਫੁੱਟ ਦਾ ਇਹ ਇਹਦੀ ਉਚਾਈ ਹੈ, ਕਿੰਨਾ ਚੌੜਾ ਹੈ। ਤਾਂ ਤਪਾ ਮੰਡੀ ਵਿਖੇ ਦੋ ਤਰੀਕ ਨੂੰ ਦੁਸਹਿਰੇ ਦਾ ਤਿਉਹਾਰ ਰਾਮਲੀਲਾ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਹਾਂਜੀ ਮਨਜੀਤ ਜੀ, ਤੁਹਾਨੂੰ ਇਹ ਬੁੱਤ ਬਣਾਉਂਦੇ ਨੂੰ ਕਿੰਨਾ ਟਾਈਮ ਹੋਇਆ?
ਮੈਨੂੰ ਉਹ ਪੱਚੀ ਤੀਹ ਸਾਲ ਦੇ ਵਿੱਚ ਜੀ।
ਹੂੰ।
ਇੱਕ ਮੈਂ ਟੱਪੇ ਬਣਾਉਂਦਾ ਜੀ ਨਾਭੇ, ਅੰਮ੍ਰਿਤਸਰ ਏਰੀਏ 'ਚ ਔਰ ਰਾਮਾ ਮੰਡੀ।
ਇਹ ਕਿੰਨਾ ਉੱਚਾ ਜੀ?
ਇਹ ਪੰਜਾਹ ਫੁੱਟ ਉੱਚਾ ਜੀ।
ਅੱਛਾ।
ਰਾਵਣ ਚਾਲੀ ਚਾਲੀ ਫੁੱਟ ਦੀ ਕੁੰਭਕਰਨ ਮੇਘਨਾਥ ਹੈ ਜੀ।
ਅਤੇ ਇਸ ਤੋਂ ਇਲਾਵਾ ਹੋਰ ਫਿਰ ਕੀ ਕੰਮ ਕਰਦੇ ਹੋ?
ਸਟੇਜਾਂ ਵਗੈਰਾ ਦਾ ਕੰਮ ਕਰਦੇ ਜੀ।
ਅੱਛਾ।
ਵਿਆਹ ਸ਼ਾਦੀ ਜੀ।
ਠੀਕ ਹੈ। ਇਹ ਤੁਸੀਂ ਕੰਮ ਕਿਹਤੋਂ ਸਿੱਖਿਆ ਅਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਕ੍ਰਿਸ਼ਨ ਲਾਲ ਸਿੱਖਿਆ ਜੀ, ਮੇਰਾ ਉਸਤਾਦ ਕ੍ਰਿਸ਼ਨ ਲਾਲ ਧੂਰੀ ਤੋਂ ਜੀ।
ਹੂੰ।
ਸਵਰਗਵਾਸ ਹੋ ਗਏ ਇਸ ਟਾਈਮ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ਮੈਨੂੰ ਹੋ ਗਏ ਤੀਹ ਕੁ ਸਾਲ ਕੰਮ ਕਰਦੇ ਨੂੰ।
ਤੀਹ ਸਾਲ ਹੋ ਗਏ।
ਹਾਂਜੀ।
ਤੁਹਾਡੇ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦਾ ਧੂਰੀ 'ਚ?
ਮੇਰੇ ਉਸਤਾਦ ਹੈ, ਉਹਦੇ ਛੋਟੇ ਬ੍ਰਦਰ ਨੇ ਜੀ ਅਤੇ ਉਹਨਾਂ ਦੇ ਬੇ- ਬੇਟੇ ਉਹ ਕੰਮ ਕਰਦੇ ਨੇ ਜੀ ਇਹ ਕੰਮ।
ਅੱਛਾ, ਹੁਣ ਉਹ ਕਰਦੇ ਨੇ ਰਾਵਣ ਬਣਾਉਂਦੇ ਆ ਉਹ?
ਹਾਂਜੀ, ਕਰਦੇ ਜੀ।
ਹੋਰ ਤੁਸੀਂ ਕਿੱਥੇ ਕਿੱਥੇ ਬਣਾ ਕੇ ਆਏ ਹੋ ਰਾਵਣ?
ਮੈਂ ਇੱਕ ਤਾਂ ਉਰੇ ਬਣਾਤਾ ਜੀ, ਇੱਕ ਨਾਭੇ ਬਣਾਉਣਾ, ਫਿਰ ਆਹ ਉਹ ਬਣਾ ਰਾਮਾ ਮੰਡੀ ਬਣਾਉਣਾ ਜੀ।
ਅੱਛਾ, ਤਿੰਨ ਆਰਡਰ ਹੈ।
ਹਾਂਜੀ।
ਅੱਛਾ, ਵੱਧ ਤੋਂ ਵੱਧ ਕਿੰਨਾ ਉੱਚਾ ਬਣਾਇਆ ਤੁਸੀਂ?
ਮੈਂ ਸੱਠ ਫੁੱਟ ਉੱਚਾ ਬਣਾਇਆ ਜੀ। ਸੱਠ ਪੈੜੇ ਦੇ ਵਿੱਚ।
ਵੱਧ ਤੋਂ ਵੱਧ। ਅੱਛਾ, ਠੀਕ ਹੈ।